ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਈ, ਅੱਜ ਆਪਾਂ ਤੁਹਾਨੂੰ ਹੁਣ ਜੋ ਦੱਸਣ ਜਾ ਰਹੇ ਹਾਂ, ਜਿਵੇਂ ਕਿ Amritpal Mehron ਨੇ ਜੋ ਮੁੱਦਾ ਚੱਕਿਆ ਸੀ ਨਾਨਕਸਰ ਗੁਰਦੁਆਰਾ ਜੋ ਤੇ ਉਹਨਾਂ ਦਾ ਮੁਖੀ ਨਾਨਕਸਰ ਦੇ ਲੱਖਾ ਬਾਬਾ, ਉਹਨਾਂ ਦਾ ਇੱਕ ਮੁੱਦਾ ਚੱਕਿਆ ਸੀ। ਆਪਾਂ ਨੂੰ ਵੀ ਪਤਾ ਵੀ ਵੀਡੀਓ ਹਰ ਰੋਜ਼ ਬਹੁਤ ਵਾਇਰਲ ਹੁੰਦੀਆਂ ਸੀ ਤੇ ਕੱਲ ਜਾ ਕੇ ਉਹਨਾਂ ਨੇ ਮਾਫੀ ਮੰਗ ਲਿੱਤੀ। ਲੱਖਾ ਬਾਬਾ ਜੋ ਗੁਰਦੁਆਰਾ ਨਾਨਕਸਰ ਦੇ ਵਿੱਚ ਜੋ ਵੀ ਉਹਨਾਂ ਨੇ ਕਰਮ ਕੀਤੇ ਆ, ਉਹਨੇ ਮਾਫੀ ਮੰਗ ਚੁੱਕੇ ਸੰਗਤ ਤੋਂ ਵੀ। ਤੇ ਹਾਲਾਂਕਿ ਉਹਨਾਂ ਨੇ ਅੰਮ੍ਰਿਤਪਾਲ ਤੋਂ ਮਹਿਰੋਂ ਦੇ ਬਾਰੇ ਜੋ ਉਹਨਾਂ ਨੇ ਪਹਿਲਾਂ, ਆਪਾਂ ਨੂੰ ਸਾਰਿਆਂ ਨੂੰ ਪਤਾ, ਬਲਬੀਰ ਸਿੰਘ ਜੋ ਬਾਬਾ, ਇਹਨਾਂ ਨੇ ਇੱਕ ਜਥੇਦਾਰ ਨੇ ਇੱਕ ਮੰਨ ਕੇ ਚਲੋ ਇਹਨਾਂ ਦੇ ਖਿਲਾਫ ਜੋ ਇੱਕ ਬਿਆਨ ਬੋਲੇ ਗਏ ਸੀ ਵੀ Amritpal Mehron ਨੂੰ ਅਸੀਂ ਖਿੱਚ ਕੇ ਲੈ ਜਾਂਗੇ, ਅਸੀਂ ਸੰਗਲ ਪਾ ਕੇ ਘੜੀਸ ਕੇ ਲੈ ਜਾਂਗੇ। ਇਹਨਾਂ ਨੇ ਅੱਜ ਤੋਂ ਆ ਦੋ ਦਿਨ ਪਹਿਲਾਂ ਦੀਆਂ ਵੀਡੀਓ ਪਾ ਚੁੱਕੇ ਸੀ ਇਹਨਾਂ ਦੇ ਖਿਲਾਫ ਵੀ ਅਸੀਂ Amritpal Mehron ਨੂੰ ਇਹ ਕਰਾਂਗੇ, ਉਹ ਕਰਾਂਗੇ, ਵੀ ਇਹ ਇਹਦੇ ਵਿੱਚ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਆ। ਜੋ ਨਾਨਕਸਰ ਗੁਰਦੁਆਰਾ ਆਪਾਂ ਨੂੰ ਪਤਾ ਬਹੁਤ ਵੱਡਾ ਧਾਮ ਜਿੱਥੇ ਲੋਕ ਸ਼ਰਧਾ ਨਾਲ ਜਾਂਦੇ ਆ, ਤੇ ਉੱਥੇ ਬੱਚਿਆਂ ਦਾ ਜੋ ਬਲਾਤਕਾਰ ਕੀਤਾ ਗਿਆ ਤੇ ਜੋ ਮਾਤਾ ਭੈਣਾਂ ਆਪਣੀਆਂ ਹੋਰ ਵੀ ਜਾਂਦੀਆਂ ਸੀ, ਤਿੰਨ ਭੈ ਤਿੰਨ ਧੀਆਂ ਤੇ ਇੱਕ ਮਾਂ, ਇਹ ਚੰਡੀਗੜ੍ਹੋਂ ਸੀ ਤੇ ਇੱਕ ਹਾਂਗਕਾਂਗ ਚੋਂ, ਜਿਹਨੂੰ ਆਪਾਂ ਬਾਹਰਲਾ ਦੇਸ਼ ਕਹਿੰਦੇ ਆ ਹਾਂਗਕਾਂਗ, ਉੱਥੋਂ ਇੱਕ ਜੋ ਕਿ ਇੱਕ ਗਰਲ ਆਉਂਦੀ ਹੁੰਦੀ ਸੀ ਵੀ ਇੱਕ ਕੁੜੀ ਆਉਂਦੀ ਸੀ ਬਾਬੇ ਨੂੰ ਉੱਥੋਂ ਬਾਹਰੋਂ ਹੀ ਖਾਣਾ ਲਿਆਉਂਦੇ ਸੀ। ਤੇ ਜੋ ਆਪਾਂ ਕਹਿੰਦੇ ਗੁਰਦੁਆਰੇ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਆ ਮਹਾਰਾਜ ਰੱਖਿਆ ਹੁੰਦਾ, ਉਹਦੇ ਨਾਲ ਇੱਕ ਰਸੋਈ ਐਡ ਕਰੀ ਹੋਈ ਸੀ ਵਿੱਚ ਹੀ ਇਹਨਾਂ ਨੇ, ਤੇ ਉੱਥੇ ਬਾਈ ਮੱਛੀ ਦਾ ਮੀਟ ਵੀ ਖਾਧਾ ਗਿਆ। ਬਹੁਤ ਹੀ ਇਲਜ਼ਾਮ ਲੱਗੇ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਜੋ ਕੱਲ ਇਹਨਾਂ ਨੇ ਮਾਫੀ ਮੰਗ ਲੈਤੀ ਗਈ ਸੰਗਤ ਤੋਂ ਵੀ ਜੋ ਵੀ ਕੁਝ ਹੋਇਆ ਵੀ ਸਾਡੇ ਵੱਲੋਂ ਅਸੀਂ ਮਾਫੀ ਮੰਗਦੇ ਆ, ਤੇ ਜੋ ਵੀ ਅੰਮ੍ਰਿਤਪਾਲ ਦੇ ਬਾਰੇ ਅਸੀਂ ਬੋਲੇ ਆ ਤੇ ਅਸੀਂ ਉਹ ਗਲਤੀ ਮੰਨਦੇ ਆ, ਮਹਿਸੂਸ ਕਰਦੇ ਆ ਗਲਤੀ ਤੇ ਸੰਗਤ ਤੋਂ ਮਾਫੀ ਮੰਗਦੇ ਆ। ਹੁਣ ਇਹ ਤਾਂ ਹੋ ਗਈ ਜੀ ਜੋ ਲੱਖਾ ਸਿੰਘ ਦੇ ਇਹਨਾਂ ਨੇ ਬਾਬਾ ਜੋ ਲੱਖਾ ਇਹਨਾਂ ਦੇ ਬਿਆਨ, ਤੇ ਜੋ ਅੱਜ ਦੀਆਂ ਵੀਡੀਓ Amritpal Mehron ਨੂੰ ਜਸਵੀਰ ਸਿੰਘ ਪੱਤਰਕਾਰ ਨੇ ਜੋ ਅੱਜ ਦੀ ਇੰਟਰਵਿਊ ਦੇ ਵਿੱਚ ਪੁੱਛ ਦੱਸ ਹੋਈ ਆ ਵੀ ਤੁਸੀਂ ਢੈਲੇ ਪੈ ਗਏ ਕਿਸ ਕਾਰਨ ਪਏ, ਵੀ ਕਿਆ ਵੀ ਕੀ ਤੁਹਾਨੂੰ ਕਿਹਦਾ ਡਰ ਆ ਜਾਂ ਕੋਈ ਕੀ ਗੱਲਬਾਤ ਹੋ ਗਈ। Amritpal Mehron ਕਹਿੰਦੇ ਵੀ ਨਹੀਂ, ਅਸੀਂ ਸਾਡਾ ਉਹਨਾਂ ਨਾਲ ਕੋਈ ਹਜੇ ਤੱਕ ਕੋਈ ਸਮਝੌਤਾ ਨਹੀਂ। ਚਲੋ ਉਹਨਾਂ ਨੇ ਗਲਤੀ ਮੰਨੀ ਆ ਸੰਗਤ ਤੋਂ, ਉਹ ਗੱਲ ਅਲੱਗ ਆ, ਪਰ ਜਿਹੜੇ ਹੁਣ ਦੇ ਫੈਸਲੇ ਆ ਸਾਡੇ ਵੱਲੋਂ ਹਜੇ ਤੱਕ ਵੀ ਕੋਈ ਸਾਡੇ ਵੱਲੋਂ ਕੋਈ ਇਨਸਾਫ ਨਹੀਂ ਹੈਗਾ, ਕਿਉਂਕਿ ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੈਗਾ। ਕਿਉਂਕਿ ਜਿਹੜੀ ਉਹ ਮਾਤਾ ਗੀ ਜੋ ਲੱਖਾ ਸਿੰਘ ਬਾਬਾ ਦੇ ਸੇਵਾਦਾਰ ਸੀਗੇ, ਇੱਕ ਇੱਕ ਜੱਸੀ ਨਾਂ ਦਾ ਦੱਸਿਆ ਗਿਆ, ਜੱਸੀ ਬਾਬਾ ਜੋ ਇੱਕ ਹੋਰ ਨਾਂ ਲਿਆ ਸੀ ਬਾਬਾ ਨੇ, ਬਾਬਾ ਜੀ ਨੇ, Amritpal Mehron ਨੇ, ਜੋ ਛੋਟੇ ਛੋਟੇ ਬੱਚਿਆਂ ਨਾਲ ਬਲਾਤਕਾਰ ਕੀਤੇ ਇਹਨਾਂ ਨੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਉੱਥੋਂ ਡਰਾ ਕੇ ਹਥਿਆਰਾਂ ਦੀ ਨੋਕ ਤੇ ਉਹਨਾਂ ਨੂੰ ਭਜਾ- ਉੱਥੋਂ ਭੇਜਿਆ ਗਿਆ। ਜੋ ਬੱਚਾ ਬਾਬਾ ਨੇ ਬਾਬਾ ਜੀ ਨੇ ਇਹ ਵੀ ਦੱਸਿਆ ਵੀ ਸਾਨੂੰ ਜੇ ਸਬੂਤ ਮਿਲ ਜਾਣ ਤੇ ਉਹ ਕਹਿਣ, ਜਿਵੇਂ ਇੱਕ ਜੋ ਮਾਤਾ ਉੱਥੇ ਗੁਰਦੁਆਰਾ ਦੇ ਵਿੱਚ ਉਹਨਾਂ ਦਾ ਇੱਕ ਨਾ ਸੇਵਾਦਾਰ ਸੀਗਾ ਲੱਖਾ ਸਿੰਘ ਦਾ, ਉਹਨਾਂ ਦੀ ਇੱਕ ਪਤਨੀ ਸੀ, ਉਹਦੇ ਬਿਆਨ ਜੋ ਸਾਹਮਣੇ ਆਏ ਆ, ਬਾਬਾ ਇੰਟਰਵਿਊ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਇਆ ਹੀ ਹੋਊਗਾ ਉਸ ਵੀਡੀਓ ਦੇ ਵਿੱਚ। ਪਰ ਹਾਲਾਂਕਿ ਉਹਨਾਂ ਨੇ ਦੁਬਾਰਾ ਕਹਿੰਦਾ ਬਾਬਾ ਫੋਨ ਨਹੀਂ ਚੱਕਿਆ ਤੇ ਉਹਨਾਂ ਦੀ ਅਜੇ ਜੋ ਸਬੂਤ ਰੱਖਣੇ ਸੀ ਸਾਹਮਣੇ, ਜਦੋਂ ਇਹਨਾਂ ਨੇ ਹੁਣ ਗਲਤੀ ਮੰਨ ਲਈ, ਚਲੋ ਉਹ ਕਹਿੰਦਾ ਵੀ ਸਾਡਾ ਹਜੇ ਤੇ ਕੋਈ ਸਮਝੌਤਾ ਨਹੀਂ, ਸਾਨੂੰ ਸਬੂਤ ਮਿਲ ਗਏ, ਅਸੀਂ ਗੱਲ ਜਾਰੀ ਰੱਖਣੀ ਹਜੇ ਵੀ। ਵੀ ਚਲੋ ਮਾਫੀ ਤਾਂ ਸੰਗਤ ਤੋਂ ਮੰਗ ਲਈ, ਪਰ ਫਿਰ ਵੀ ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੈਗਾ ਇਹਨਾਂ ਨਾਲ। ਵੀ ਜੋ ਵੀ ਸਾਡੇ ਜਿਨ੍ਹਾਂ ਨੇ ਵੀ ਬੱਚਿਆਂ ਦੇ ਨਾਲ ਕੋਈ ਵੀ ਗਲਤ ਕਰਮ ਕੀਤਾ, ਉਹਨਾਂ ਦਾ ਇਲਜ਼ਾਮ ਅਸੀਂ ਦੇਵਾਂਗੇ। ਇਸ ਵੀਡੀਓ ਦੇ ਵਿੱਚ ਵੀ ਬੋਲੇ ਆ, ਹਰ ਹਾਲਤ 'ਚ ਮਿਲੂਗਾ ਅੰਜਾਮ ਉਹਨਾਂ ਨੂੰ। ਜੇ ਇੱਕ ਜੱਸੀ ਬਾਬਾ ਤੇ ਇਹਨੇ ਤਾਂ ਚੱਲ ਗਲਤੀ ਮੰਨ ਲਈ, ਇਹਨਾਂ ਨੇ ਇਹ ਕਿਹਾ ਵੀ ਜੋ ਵੀ ਗੁਰਦੁਆਰੇ ਦੇ ਵਿੱਚ ਹੋਇਆ ਜੀ ਅਸੀਂ ਗਲਤੀ ਮੰਨਦੇ ਆ, ਕਿਉਂਕਿ ਜੇ ਐਸ ਲੋਟ ਗੁਰੂ ਘਰਾਂ ਦੇ ਵਿੱਚ ਆਉਣ ਲੱਗ ਗਿਆ ਤਾਂ ਬਈ ਗੁਰਦੁਆਰੇ ਦਾ ਨਾਮ ਮਿੱਟੀ 'ਚ ਮਿਲ ਜੂ ਤੇ ਲੋਕਾਂ ਦਾ ਵਿਸ਼ਵਾਸ ਉੱਡ ਜੂ ਗੁਰੂ ਘਰਾਂ ਦੇ ਵਿੱਚੋਂ। Amritpal Mehron ਇੱਕ ਉਹ ਇਨਸਾਨ ਆ ਜੋ ਕਿ ਹਰ ਵਾਰ ਸੱਚ ਦੀ ਆਵਾਜ਼ ਬੋਲਦੇ ਆ, ਨਾ ਕਿ ਕੋਈ ਗਲਤ ਭਾਸ਼ਣ ਕਦੇ ਨਹੀਂ ਕੀਤਾ, ਨਾ ਹੀ ਉਹਨੇ ਲੋਕਾਂ ਨਾਲ ਜੋ ਵੀ ਕਿਤੇ ਗਲਤ ਹੁੰਦਾ ਉੱਥੇ ਪਹੁੰਚਦੇ ਆ ਉਹ, ਜੋ ਵੀ ਕਿਸੇ ਨਾਲ ਗਲਤ ਇਨਸਾਨ ਨਾਲ ਕਿਸੇ ਨਾਲ ਵੀ ਹੁੰਦਾ, ਬਹੁਤ ਲੋਕਾਂ ਨਾਲ ਖੜੇ ਆ ਉਹ। ਤੇ ਉਹਨਾਂ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਸੀਗੀਆਂ। ਜੋ ਬਲਵੀਰ ਸਿੰਘ ਬਾਬਾ ਇਹਨਾਂ ਦੇ ਜਥੇਦਾਰਾਂ ਨੇ ਇੱਕ ਇਕੱਠ ਰੱਖਿਆ ਗਿਆ ਸੀਗਾ, ਇਹ ਪਰਸੋਂ ਚੌਥੇ ਦੀ ਵੀਡੀਓ ਆ। ਹਾਲਾਂਕਿ ਪਰ ਉਸ ਤੋਂ ਬਾਅਦ ਇਹਨਾਂ ਨੇ ਵੀ ਬਿਆਨ ਅੱਗੋਂ ਇਹ ਕਹਤੇ ਸੀ ਵੀ ਜੇ ਤੁਸੀਂ ਚੜ੍ਹਾਈ ਕਰਕੇ ਆਓਗੇ ਅੱਗੋਂ ਅਸੀਂ ਵੀ ਨਹੀਂ ਘੱਟ ਹੈਗੇ। Amritpal Mehron ਦੇ ਇਹ ਬਿਆਨ ਸੀ। ਪਰ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਵੀ ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਣੇ ਆ। ਤੇ ਅੱਜ ਦੀਆਂ ਵੀਡੀਓ ਜੋ ਜਿਵੇਂ ਜਸਵੀਰ ਸਿੰਘ ਪੱਤਰਕਾਰ ਆ, ਜੋ ਉਹਨਾਂ ਨੇ ਬਾਬਾ Amritpal Mehron ਦੀ ਇੰਟਰਵਿਊ ਦੇ ਵਿੱਚ ਪੁੱਛ ਦੱਸ ਕੀਤੀ ਹੈ ਵੀ ਤੁਸੀਂ ਢੈਲੇ ਕਿਵੇਂ ਪੈ ਗਏ, ਜਾਂ ਕੋਈ ਵਜ੍ਹਾ ਜਾਂ ਕੋਈ ਗੱਲਬਾਤ ਦੱਸੋ ਵੀ ਤੁਸੀਂ ਗੱਲ ਰੋਕਤੀ ਇੱਥੇ। ਜਦੋਂ ਦੀ ਇਹਨਾਂ ਦੀ ਬਾਬੇ ਲੱਖੇ ਦੀ ਇੰਟਰਵਿਊ ਹੈ, ਉਹ ਤੋਂ ਉਹਨਾਂ ਨੇ ਗਲਤੀ ਮੰਨ ਲਈ, ਪਰ ਬਾਬੇ ਨੇ ਕਿਹਾ ਸਾਡਾ ਹਜੇ ਤੇ ਕੋਈ ਸਮਝੌਤਾ ਨਹੀਂ। ਜਿਹੜੀ ਉਹ ਮਾਤਾ ਨੂੰ ਕਹਿੰਦੇ ਅਸੀਂ ਫੋਨ ਲਾਇਆ ਇੱਕ ਦੋ ਵਾਰ, ਉਹਨਾਂ ਦਾ ਵੀ ਗੱਲ ਸਾਡੀ ਨਹੀਂ ਹੋਈ, ਉਹ ਕਹਿੰਦੇ ਨੈਟਵਰਕ ਹੈ ਨਹੀਂ, ਅਸੀਂ ਸਬੂਤ ਭਾਲਦੇ ਆ, ਅਸੀਂ ਫਿਰ ਵੀ ਗੱਲ ਇਹ ਮੂਹਰੇ ਰੱਖਣੀ ਆ। ਜੋ ਜੋ ਉੱਥੇ ਅਪਰਾਧ ਜਿਨ੍ਹਾਂ ਨੇ ਕਰਿਆ ਉਹਨਾਂ ਨੂੰ ਸਜ਼ਾ ਪੱਕੀ ਮਿਲਣੀ ਆ, ਹਰ ਹਾਲਤ 'ਚ ਮਿਲੂ। ਅਸੀਂ ਆਪ ਖੁਦ ਖੁਦ ਉਹਨਾਂ ਨੂੰ ਸੋਧਾ ਲਾਵਾਂਗੇ। Amritpal Mehron ਨੇ ਕਿਹਾ। ਜੋ ਜੱਸੀ ਬਾਬਾ ਇੱਕ ਇੱਕ ਨਾਂ ਹੋਰ ਲੈਤਾ ਗਿਆਗਾ ਤੇ ਦੋ ਤਿੰਨ ਜੋ ਬਾਬੇ ਸੀਗੇ ਤੇ ਇਹਨਾਂ ਨੇ ਜਿਵੇਂ ਮੱਛੀ ਦਾ ਮੀਟ ਵੀ ਉੱਥੇ ਖਵਾਇਆ ਗਿਆਗਾ, ਖਾਧਾ ਗਿਆਗਾ, ਤਾਂ ਇਹ ਬਹੁਤ ਕਰਮ ਬਹੁਤ ਗਲਤ ਕਰਿਆ ਇਹਨਾਂ ਨੇ, ਤੇ ਉਹਨਾਂ ਦੀ ਸਜ਼ਾ ਮਿਲਣੀ ਵੀ ਚਾਹੀਦੀ ਆ ਜਿੰਨੀ ਕੁ ਵੀ ਹੋ ਸਕੇ ਬਈ, ਤੇ ਉਹਨਾਂ ਨੂੰ ਇੰਨੀ ਕੁ ਸਜ਼ਾ ਜ਼ਰੂਰ ਦਿਓ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਜੋ ਵੀ ਗਰਮ ਕਰਮ ਗਲਤ ਕਰਦੇ ਆ ਉਹਨੂੰ ਸਜ਼ਾ ਪੱਕੀ ਮਿਲਣੀ ਚਾਹੀਦੀ ਹੈ। ਨਹੀਂ ਤਾਂ ਗੁਰਦੁਆਰਿਆਂ ਦੇ ਵਿੱਚ ਇੱਕ ਦੂਜੇ ਨੂੰ ਦੇਖ ਕੇ ਵੀ ਉਹ ਬਾਬੇ ਨੂੰ ਨਹੀਂ ਕੁਝ ਕਹਿਤਾ, ਮੈਨੂੰ ਵੀ ਨਹੀਂ ਕਹਿਣਾ ਕੁਝ। ਇਸ ਕਰਕੇ ਕਹਿਣਾ ਚਾਹੁੰਦੇ ਆ ਬਈ ਗੁਰਦੁਆਰਿਆਂ ਦੇ ਵਿੱਚ ਇਹ ਕੰਮ ਕਰਨਾ ਗਲਤ ਆ। ਜੋ ਵੀ ਆਪਾਂ ਕਹਿੰਦੇ ਆ ਸ਼ਰਧਾ ਨਾਲ ਜਾਂਦੇ ਆ ਲੋਕ, ਵਿਸ਼ਵਾਸ ਉੱਡ ਜੂ ਲੋਕਾਂ ਦਾ। ਤੇ ਅੱਜ ਦੀ ਵੀਡੀਓ ਆਪਣੀ ਜੋ Amritpal Mehron ਦੇ ਹੱਕ ਦੇ ਵਿੱਚ ਆ ਜੇ ਬਈ, ਜੋ ਕਿ ਉਹਨਾਂ ਦੀ ਇੰਟਰਵਿਊ ਆਈ ਸੀ ਸਾਹਮਣੇ, ਆਪਾਂ ਤੁਹਾਡੇ ਤੱਕ ਪਹੁੰਚਾਤੀ। ਅੱਜ ਦੀ ਵੀਡੀਓ ਹੈ ਇਹ ਆਪਣਾ ਅਮਰ Amritpal Mehron ਦੀ ਇੰਟਰਵਿਊ, ਜੋ ਕਿ ਸੁਖਵਿੰ ਸੁਖਵੀਰ ਸਿੰਘ ਜਸਵੀਰ ਸਿੰਘ ਪੱਤਰਕਾਰ, ਉਹਨਾਂ ਦੇ ਅੱਜ ਦੇ ਬਿਆਨ ਆਏ ਸੀ ਸਾਹਮਣੇ ਤੇ ਆਪਾਂ ਤੁਹਾਡੇ ਤੱਕ ਵੀਡੀਓ ਪਹੁੰਚਾਤੀ ਜੀ। ਹੁਣ ਜਿੱਥੋਂ ਤੱਕ ਵੀ ਬਈ ਵੀਡੀਓ ਜਾਂਦੀ ਆ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ ਜੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।